ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਣੇ ਇਕਵੰਜਾ ਹਜ਼ਾਰ ਸਬਸਕ੍ਰਾਈਬਰ ਹੋ ਚੁੱਕੇ ਨੇ। ਇਹ ਤੁਹਾਡੇ ਪਿਆਰ ਤੇ ਵਾਹਿਗੁਰੂ ਜੀ ਦੀ ਮਿਹਰ ਦੇ ਸਦਕਾ ਹੀ ਹੋਇਆ ਹੈ। ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੈਨੂੰ ਇੰਨਾ ਵੀ ਪਿਆਰ ਮਿਲੂਗਾ। ਦੇਖੋ, ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਆਪਾਂ ਬਾਹਰ ਨਿਕਲਦੇ ਆ ਨਾ, ਉਦੋਂ ਪਤਾ ਲੱਗਦਾ ਵੀ ਕਿੰਨੇ ਭੈਣ ਭਰਾ ਤੁਹਾਨੂੰ ਪਿਆਰ ਕਰਦੇ ਨੇ। ਰਿਸ਼ਤੇਦਾਰ ਤੇ ਦੇਖੋ, ਚਾਹੇ ਉਹ ਮੇਰੀ ਗੱਲਾਂ ਉਹਨਾਂ ਨੂੰ ਬੁਰੀਆਂ ਲੱਗਦੀਆਂ ਨੇਗੀਆਂ, ਸਿਰਫ ਲੱਤਾਂ ਖਿੱਚਣ ਵਾਲੇ ਹੀ ਹੁੰਦੇ ਨੇ, ਸਾਥ ਦੇਣ ਵਾਲੇ ਤਾਂ ਦੋਸਤ ਮਿੱਤਰ ਜਾਂ ਵਾਹਿਗੁਰੂ ਜੀ ਹੀ ਨੇ। ਅੱਜ ਮੈਂ ਸੱਚਮੁੱਚ ਦਿਲੋਂ ਧੰਨਵਾਦ ਕਰਦੀ ਹਾਂ ਸਾਰੇ ਭੈਣ ਭਰਾਵਾਂ ਦਾ ਤੇ ਉਸ ਵਾਹਿਗੁਰੂ ਜੀ ਦਾ, ਜਿਨੇ ਮੈਨੂੰ ਇੰਨਾ ਕਾਬਿਲ ਬਖਸ਼ਿਸ਼ ਕੀਤੀ ਹੈਗੀ ਕਿ ਮੈਂ ਆਪਣੇ ਭੈਣ ਭਰਾਵਾਂ ਦੇ ਨਾਲ ਅੱਜ ਖੁਸ਼ੀ ਦਾ ਨਾ ਇੱਕ ਪਲ ਸਾਂਝਾ ਕਰ ਰਹੀ ਹਾਂ। ਤੇ ਜਿਹੜੀ ਅੱਜ ਦੀ ਵੀਡੀਓ ਹੈ, ਇਹ ਇਸੇ ਤਰੀਕੇ ਦੇ ਨਾਲ ਹੈਗੀ, ਕਿਉਂਕਿ ਜਦੋਂ ਆਪਾਂ ਨਾ ਬਾਰ-ਬਾਰ ਬਾਰ-ਬਾਰ ਮਨ ਦੇ ਵਿੱਚ ਸੋਚਦੇ ਆ ਨਾ ਵੀ ਮੈਂ ਇਸ ਚੀਜ਼ ਨੂੰ ਹਾਸਿਲ ਕਰ ਲਾਂ, ਮੈਨੂੰ ਇਹ ਚੀਜ਼ ਮਿਲ ਜਾਵੇ, ਤਾਂ ਉਹ ਵਾਹਿਗੁਰੂ ਜੀ ਕਿਵੇਂ ਤੁਹਾਡੀ ਪੂਰੀ ਕਰਦੇ ਨੇ। ਬਹੁਤ ਵਾਰ ਇਦਾਂ ਮੇਰੇ ਨਾਲ ਹੋਇਆਗਾ। ਮੈਂ ਆਪਣੀ ਖੁਦ ਦੀ ਹੱਡ ਬੀਤੀ ਹੀ ਤੁਹਾਨੂੰ ਅੱਜ ਦੱਸਦੀ ਆਂਗੀ। ਬਚਪਨ ਤੋਂ ਲੈ ਕੇ ਹੀ ਮੇਰੇ ਮਨ ਦੇ ਵਿੱਚ ਹੁੰਦਾ ਸੀਗਾ ਕਿ ਮੈਂ ਕੁਝ ਕਰਾਂ। ਚਲੋ, ਬਚਪਨ ਦੇ ਵਿੱਚ ਪੜ੍ਹਾਈ ਕੀਤੀ, ਕੋਸ਼ਿਸ਼ ਕੀਤੀ ਜਿੰਨਾ ਕੁ ਵੀ ਹੋ ਸਕਿਆ। ਅੱਜ ਤੱਕ ਮੈਂ ਸ਼ੁਰੂ ਤੋਂ ਲੈ ਕੇ, ਜਦੋਂ ਮੈਂ ਟੈਂਥ ਕਲਾਸ ਕਰ ਲਈ ਸੀਗੀ, ਉਸ ਤੋਂ ਬਾਅਦ ਮੈਂ ਖੁਦ ਕਮਾਉਣ ਲੱਗੀ ਸੀ, ਚਾਹੇ ਥੋੜਾ ਕਮਾਉਂਦੀ ਸੀਗੀ, ਹਨਾ। ਤੇ ਉਸ ਤੋਂ ਬਾਅਦ ਪਲੱਸ ਟੂ ਕੀਤੀ, ਫਿਰ ਅੱਗੇ ਪੜ੍ਹਾਈ ਕਾਲਜ ਦੀ ਚੱਲੀ। ਤੇ ਇਸ ਤਰੀਕੇ ਦੇ ਨਾਲ ਕਰਦੇ ਕਰਦੇ ਵੀ ਮੈਂ ਆਪਣੇ ਜੋਗਾ ਗੁਜ਼ਾਰਾ ਜਿੰਨਾ ਕੁ ਹੁੰਦਾ ਸੀਗਾ, ਮੈਂ ਆਪਣੀ ਟਿਊਸ਼ਨ ਦਾ ਖਰਚਾ ਜਾਂ ਆਪਣਾ ਹਨਾ ਮਾੜਾ ਮੋਟਾ ਟਿਊਸ਼ਨ ਵਗੈਰਾ ਲਗਾ ਲੈਣੀ ਬੱਚਿਆਂ ਦੀ, ਜਾਂ ਸਕੂਲ ਦੇ ਵਿੱਚ ਪੜ੍ਹਾਉਣ ਲੱਗੀ ਸੀ, ਵੀ ਇਦਾਂ ਹਨਾ ਚੱਲਦਾ ਰਹਿੰਦਾ ਸੀਗਾ। ਉਸ ਤੋਂ ਬਾਅਦ ਮੇਰੀ ਮੈਰਿਜ ਹੋ ਗਈ, ਫਿਰ ਨਾ ਫਿਰ ਵੀ ਮੈਨੂੰ ਹੁੰਦਾ ਵੀ ਮੈਂ ਕੁਝ ਕਰਾਂ, ਮੈਂ ਕੁਝ ਬਣਾ, ਹਨਾ। ਤੇ ਮੈਨੂੰ ਮੌਕੇ ਵੀ ਬਹੁਤ ਮਿਲੇ, ਪਰ ਘਰ ਦੀਆਂ ਕਬੀਲਦਾਰੀਆਂ ਤੇ ਘਰ ਦੇ ਮਾਹੌਲ ਕਰਕੇ ਮੈਂ ਸਾਰਾ ਕੁਝ ਮੇਰਾ ਉੱਥੇ ਹੀ ਸੁੱਟ ਗਿਆ ਸੀਗਾ। ਦੇਖੋ, ਹੁਣ ਮੈਂ ਦੇਖਦੀ ਹੁੰਦੀ ਆ ਵੀ ਸਿਰਫ ਆਪਣਾ ਡੇਢ ਕੁ ਸਾਲ ਹੋਇਆ ਇਹ ਚੈਨਲ ਬਣਾਏ ਨੂੰ। ਚੈਨਲ ਬਣਾਉਣ ਵੇਲੇ ਸਾਨੂੰ ਕੁਝ ਨਹੀਂ ਪਤਾ ਸੀ। ਮੈਂ ਮੋਬਾਈਲ ਵੀ ਲੋਕਡਾਊਨ ਦੇ ਵਿੱਚ ਲੈਤਾ ਸੀਗਾ ਨਾ, ਤੇ ਕੁਝ ਨਹੀਂ ਪਤਾ ਸੀ। ਬੇਟੇ ਨੇ ਇਦਾਂ ਹੀ ਚੌੜ ਚੌੜ ਦੇ ਵਿੱਚ ਹਨਾ ਬਣਾ ਲਿਆ, ਦੇਖ ਕੇ ਵੀ ਹੋਰ ਬੁਆਏਜ਼ ਵੀ ਮੇਰੇ ਉਹਦੇ ਨਾਲ ਦੇ ਹਨਾ ਜਿਹੜੇ ਮੁੰਡੇ ਸੀਗੇ, ਉਹਨਾਂ ਨੇ ਬਣਾਏ ਹੋਏ ਸੀਗੇ, ਬੱਚੇ ਜਿਵੇਂ ਬੱਚਾ ਬਣਾ ਲੈਂਦਾ ਹੈਗਾ। ਤੇ ਚਾਰ ਮਹੀਨੇ ਅਸੀਂ ਉਹਦੇ ਤੇ ਕੁਝ ਨਹੀਂ ਕੀਤਾ, ਬਸ ਵੈਸੇ ਹੀ ਮੈਂ ਵੀਡੀਓ ਨੂੰ ਦੇ ਦਿਆ ਕਰਾਂ ਕੋਈ ਨਾ ਕੋਈ ਛੋਟੀ ਜਿਹੀ ਬਣਾ ਕੇ। ਆਪਣਾ ਫੇਸ ਮੈਂ ਬਿਲਕੁਲ ਨਹੀਂ ਦਿਖਾਉਂਦੀ ਹੁੰਦੀ ਸੀ ਹਨਾ, ਵੀ ਆਪਦੇ ਆਪ ਨੂੰ ਇਦਾਂ ਹੁੰਦਾ ਸੀਗਾ ਵੀ ਕਿਵੇਂ ਬੋਲ ਮੋਬਾਈਲ ਤੇ। ਕੁਝ ਸਾਡੇ ਘਰ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮਾਹੌਲ ਬਹੁਤ ਜ਼ਿਆਦਾ ਡਿਫਰੈਂਟ ਸੀਗਾ ਹਨਾ। ਵੀ ਭੈਣ ਭਰਾਵਾਂ ਦੇ ਨਾਲ ਹਮੇਸ਼ਾ ਹਨਾ ਖੁਸ਼ ਖੁਸ਼ੀਆਂ ਵੰਡੋ, ਤਾਂ ਕਿ ਉਹਨਾਂ ਨੂੰ ਵੀ ਹਨਾ ਅੱਗੇ ਜਾ ਕੇ ਆਪਾਂ ਤੋਂ ਕੁਝ ਸਿੱਖਣ ਨੂੰ ਮਿਲੇ, ਮੋਟੀਵੇਸ਼ਨ ਮਿਲੇ, ਤਾਂ ਕਿ ਵੀ ਉਹ ਵੀ ਆਪਣੀ ਲਾਈਫ ਦੇ ਵਿੱਚ ਖੜੇ ਹੋਣ। ਜਿਹੜੇ ਭੈਣ ਭਰਾ ਨਾ ਥੋੜੀ ਜੀ ਤਕਲੀਫ ਤੋਂ ਡਰ ਕੇ ਨਾ ਖੁਦਕੁਸ਼ੀਆਂ ਕਰ ਲੈਂਦੇ ਨੇ, ਹਥਿਆਰ ਸਿੱਟ ਦਿੰਦੇ ਨੇ ਵੀ ਮੈਂ ਕਾਮਯਾਬ ਨਹੀਂ ਹੋ ਸਕਦਾ, ਤਾਂ ਉਹ ਨਾ ਜ਼ਰੂਰ ਮਿਹਨਤ ਕਰਿਆ ਕਰੋ।
ਕਿਉਂਕਿ ਇੱਕ ਦਿਨ ਵਾਹਿਗੁਰੂ ਜੀ ਨਾ ਤੁਹਾਡੀ ਮਿਹਨਤ ਨੂੰ ਫਲ ਜ਼ਰੂਰ ਲਾਉਣਗੇ, ਹਨਾ। ਵੀ ਇਸ ਤਰੀਕੇ ਨਾਲ ਕਰਦੇ ਕਰਦੇ ਸਾਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਹਨਾ ਚੈਨਲ ਤੇ ਇਸ ਤਰੀਕੇ ਦੇ ਨਾਲ ਵੀਡੀਓ ਹੁੰਦੀਆਂ ਨੇ, ਵੀ ਫਿਰ ਇਹ ਤੋਂ ਐ ਇਨਕਮ ਹੁੰਦੀ ਹੈ, ਮੋਨੀਟਾਈਜ਼ ਹੁੰਦਾ, ਇਹ ਕੁਝ ਨਹੀਂ ਪਤਾ ਸੀ ਜਦੋਂ ਅਸੀਂ ਚੈਨਲ ਬਣਾਇਆ ਸੀਗਾ। ਤੇ ਚਲੋ ਹੌਲੀ ਹੌਲੀ ਹਨਾ ਸਾਰੇ ਭੈਣ ਭਰਾਵਾਂ ਦਾ ਜਦੋਂ ਪਿਆਰ ਮਿਲਣ ਲੱਗਿਆ, ਕਈ ਵੀਡੀਓ ਸਾਡੀਆਂ ਨਾ ਵਾਇਰਲ ਹੋਈਆਂ, ਤੇ ਫਿਰ ਇਦਾਂ ਹੀ ਹਨਾ ਅਸੀਂ ਵੀਡੀਓ ਬਣਾਉਣ ਲੱਗੇ। ਮੈਂ ਆਪਣੇ ਹਸਬੈਂਡ ਜੀ ਨੂੰ ਦੱਸਿਆ ਵੀ ਇਦਾਂ ਹੈਗਾ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਤੁਸੀਂ ਆਪਣਾ ਕੰਮ ਕਰ ਸਕਦੇ ਹੋ, ਘਰੇ ਹੋ ਤੁਸੀਂ, ਆਪਦੀ ਜ਼ਿੰਮੇਵਾਰੀ ਤੋਂ ਕਦੇ ਭੱਜੇ ਨਹੀਂ ਹੈਗੇ। ਸਾਰਾ ਦੇਖੋ ਪਰਿਵਾਰ ਨੂੰ ਸੰਭਾਲਣਾ, ਬਜ਼ੁਰਗ ਨੇ ਮੇਰੇ ਘਰੇ ਤਿੰਨ, ਉਹਨਾਂ ਨੂੰ ਸੰਭਾਲਣਾ, ਡੰਗਰ ਪਸ਼ੂਆਂ ਨੂੰ ਸੰਭਾਲਣਾ, ਪਤੀ ਜੀ ਜੌਬ ਤੇ ਜਾਂਦੇ ਨੇ ਉਹਨਾਂ ਨੂੰ ਨਾ ਉਹ ਕਰਨਾ, ਵੀ ਬੱਚਿਆਂ ਦਾ ਸਾਰੇ ਘਰ ਦੀ ਜ਼ਿੰਮੇਵਾਰੀ ਹੈ ਨਾ, ਮੈਂ ਪੂਰੇ ਪ੍ਰੋਪਰ ਤਰੀਕੇ ਨਾਲ ਵਾਹਿਗੁਰੂ ਜੀ ਹੈ ਨਾ ਜਿਵੇਂ ਅਕਲ ਬਖਸ਼ ਰਹੇ ਨੇ ਉਵੇਂ ਕਰ ਰਹੀ ਹਾਂ। ਤੇ ਕਈ ਮੈਨੂੰ ਮੈਸੇਜ ਕਰ ਦਿੰਦੇ ਨੇ ਵੀ ਤੂੰ ਕੰਮ ਕਰ ਲੈ ਹਨਾ, ਵੀ ਇਦਾਂ ਦੀਆਂ, ਵੀ ਜੇ ਮੈਂ ਤੁਹਾਨੂੰ ਆਪਦੀ ਸਾਰੀ ਵੀਡੀਓ ਦਿਖਾਵਾਂ ਪਰਸਨਲ ਲਾਈਫ ਦੀ ਵੀ ਮੈਂ ਕੀ ਆ ਡੇਲੀ ਦੇ ਵਿੱਚ ਹਨਾ, ਤਾਂ ਤੁਸੀਂ ਖੁਦ ਆਪਣੇ ਮੱਥੇ ਤੇ ਹੱਥ ਰੱਖ ਕੇ ਬੈਠੋਗੇ ਵੀ ਹੈ ਐਦਾਂ ਵੀ ਕੋਈ ਕਰ ਸਕਦਾ, ਇੰਨਾ ਵੀ ਕੋਈ ਆਪਦਾ ਕਰ ਸਕਦਾ। ਦੇਖੋ ਦੋ ਮੈਂ ਆਪਣੇ ਚੈਨਲ ਚਲਾ ਰਹੀ ਹਾਂ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੇ ਤੁਹਾਡੇ ਪਿਆਰ ਦੇ ਨਾਲ ਬਹੁਤ ਸਕਸੈਸ ਹੋ ਰਹੇ ਨੇ ਦੋਨੋਂ ਹੀ ਹਨਾ। ਦੇਖੋ ਮਿਹਨਤ ਕਰਨੀ ਇਨਸਾਨ ਦੇ ਹੱਥ ਹੈਗੀ, ਫਲ ਦੇਣਾ ਵਾਹਿਗੁਰੂ ਜੀ ਦੇ ਹੱਥ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਵੀ ਮੈਂ ਸੋਚਦੀ ਹੁੰਦੀ ਸੀਗੀ ਹਨਾ, ਵੀ ਪਹਿਲਾਂ ਮੈਂ ਸੋਚਦੀ ਹੁੰਦੀ ਸੀ ਅਸੀਂ ਇਹ ਪਾਠ ਕਰਦੇ ਜਦੋਂ ਅਰਦਾਸ ਕਰਦੇ ਵੀ ਵਾਹਿਗੁਰੂ ਜੀ ਮੇਰੇ ਪਤੀ ਜੀ ਨੂੰ ਹਨਾ ਰੁਜ਼ਗਾਰ ਮਿਲ ਜੇ, ਬੱਚੇ ਕਹਿੰਦੇ ਹੁੰਦੇ ਵੀ ਪਾਪਾ ਨੂੰ ਰੁਜ਼ਗਾਰ ਮਿਲ ਜੇ। ਦੇਖੋ ਵਾਹਿਗੁਰੂ ਜੀ ਨੇ ਮੇਰੇ ਪਤੀ ਨੂੰ ਜੌਬ ਬਖਸ਼ੀ ਹੈ ਨਾ, ਵਾਹਿਗੁਰੂ ਜੀ ਨੇ ਹਨਾ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ ਕਿ ਤੁਹਾਡੇ ਵਰਗੇ ਸਾਰੇ ਭੈਣ ਭਰਾਵਾਂ ਦੇ ਪਿਆਰ ਦੇ ਨਾਲ ਇੱਥੇ ਤੱਕ ਪਹੁੰਚੇ ਆਂਗੇ। ਜ਼ਿੰਦਗੀ ਦੇ ਵਿੱਚ ਪਿਆਰ ਬਹੁਤ ਕੁਛ ਹੈਗਾ ਨਾ, ਪੈਸਾ ਕੁਛ ਨਹੀਂ ਹੁੰਦਾ ਵੀ ਇਕੱਲਾ ਆਪਾਂ ਪੈਸਾ ਹੀ ਹੈਗਾ, ਪਿਆਰ ਬਹੁਤ ਹੈ ਨਾ ਜ਼ਿੰਦਗੀ ਜਿਉਣ ਦਾ ਇੱਕ ਮਕਸਦ ਦੇ ਦਿੰਦਾ ਹੈਗਾ। ਇਸੇ ਤਰੀਕੇ ਨਾਲ ਜਦੋਂ ਤੁਸੀਂ ਨਾ ਬਾਰ-ਬਾਰ ਬਾਰ-ਬਾਰ ਹਰ ਇੱਕ ਗੱਲ ਦੇਖੋ, ਜਦੋਂ ਜਿਵੇਂ ਤੁਸੀਂ ਸਵੇਰੇ ਉੱਠਦੇ ਹੋ ਨਾ, ਉੱਠ ਕੇ ਕਈ ਭੈਣ ਭਰਾਵਾਂ ਤੋਂ ਪੰਜੇ ਬਾਣੀ ਦਾ ਨਿਤਨੇਮ ਕਰ ਲੈਂਦੇ ਨੇ, ਕਈਆਂ ਤੋਂ ਨਹੀਂ ਹੁੰਦਾ ਨਾ। ਮੈਂ ਅਕਸਰ ਕਹਿੰਦੀ ਹਾਂ ਵੀ ਤਾਂ ਤੁਸੀਂ ਨਾ, ਕਈ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਨਾ ਇਸ਼ਨਾਨ ਵੀ ਨਹੀਂ ਕਰ ਪਾਉਂਦੇ ਹੈਗੇ, ਤਾਂ ਕੋਈ ਗੱਲ ਨਹੀਂ, ਤੁਸੀਂ ਨਾ ਬੈਠੇ ਬੈਠੇ ਵਾਹਿਗੁਰੂ ਜੀ ਅੱਗੇ ਨਾ ਵਾਹਿਗੁਰੂ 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 ਨਾ ਤੇ ਮੂਲ ਮੰਤਰ ਦਾ ਪਾਠ ਕਰਨ ਲੱਗ ਜਾਓ, ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗ ਜਾਓ, ਜਾਂ ਤੁਸੀਂ ਕੋਈ ਸ਼ਬਦ ਲੈ ਲਓ, ਜਾਂ ਤੁਸੀਂ ਨਾ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ। ਅੱਜ ਕੱਲ੍ਹ ਮੋਬਾਈਲ ਤੇ ਦੇਖੋ ਤੁਸੀਂ ਨਾ ਹੋਰ ਚੀਜ਼ਾਂ ਦੇਖਣ ਦੀ ਜਗ੍ਹਾ ਤੇ, ਜਿਵੇਂ ਕਿ ਆਪਾਂ ਸਵੇਰੇ ਉੱਠਦੇ ਹਾਂ ਨਾ ਆਪਾਂ ਰੀਲਾਂ ਸ਼ੁਰੂ ਕਰ ਦਿੰਦੇ ਹਾਂ, ਤਾਂ ਉਹਦੀ ਜਗ੍ਹਾ ਨਾ ਪੰਜ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਤੁਸੀਂ ਨਾ ਸਿਮਰਨ ਤੇ ਲਗਾਉਣ ਲੱਗ ਜਾਓ, ਤਾਂ ਦੇਖਿਓ ਤੁਹਾਡੀ ਜ਼ਿੰਦਗੀ ਕਿਵੇਂ ਬਦਲਦੀ ਹੈ। ਮੇਰੀ ਜਿਹੜੀ ਇਹ ਲਾਈਫ ਹੈ ਨਾ, ਮੇਰੀ ਜ਼ਿੰਦਗੀ ਦੇ ਵਿੱਚ ਇਹ ਖੁਸ਼ੀਆਂ ਜਿਹੜੀਆਂ ਆਈਆਂ ਨੇ ਨਾ, ਇਹ ਸਿਰਫ ਵਾਹਿਗੁਰੂ ਜੀ ਦੇ ਸਿਮਰਨ ਕਰਕੇ ਆਈਆਂ ਨੇ। ਵਾਹਿਗੁਰੂ ਜੀ ਦਾ ਸਿਮਰਨ ਆਪਾਂ ਜਦੋਂ ਕਰਦੇ ਆ ਨਾ, ਤਾਂ ਤੁਹਾਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਆਪਣੀ ਸੋਚ ਨੂੰ ਹਮੇਸ਼ਾ ਪੋਜ਼ਿਟਿਵ ਰੱਖੋ, ਚਾਹੇ ਤੁਸੀਂ ਹੈ ਨਾ ਭੈਣ ਹੋ, ਲੇਡੀਜ਼ ਹੋ, ਘਰ ਦੇ ਵਿੱਚ ਹਾਊਸ ਵਾਈਫ ਹੋ, ਤੁਹਾਡੇ ਘਰ ਦੇ ਵਿੱਚ ਕਿੰਨੀ ਵੀ ਗਰੀਬੀ ਹੈ, ਕੁਝ ਵੀ ਹੈ, ਤੁਹਾਨੂੰ ਲੱਗਦਾ ਵੀ ਸਾਡੇ ਕੋਲ ਕੋਈ ਆਮਦਨ ਦਾ ਸਾਧਨ ਵੀ ਨਹੀਂ, ਅਸੀਂ ਕੀ ਕਰੀਏ, ਬਸ ਸਿਰਫ ਆਪਣੀ ਸੋਚ ਨੂੰ ਪੋਜ਼ਿਟਿਵ ਰੱਖੋ ਤੇ ਵਾਹਿਗੁਰੂ ਜੀ ਤੇ ਭਰੋਸਾ ਰੱਖੋ, ਤਾਂ ਉਹ ਤੁਹਾਡੀ ਚੀਜ਼ ਨਾ ਜ਼ਰੂਰ ਪੂਰੀ ਹੋਵੇਗੀ। ਤੇ ਤੁਸੀਂ ਨਾ ਬਾਰ-ਬਾਰ ਬਾਰ-ਬਾਰ ਜਿਹੜੀ ਚੀਜ਼ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ ਨਾ, ਤੇ ਅਕਸਰ ਨਾ ਮਹਾਂਪੁਰਸ਼ ਕਹਿੰਦੇ ਹੁੰਦੇ ਨੇ ਵੀ ਜਦੋਂ ਵੀ ਆਪਾਂ ਕਿਸੇ ਮਹਾਂਪੁਰਸ਼ਾਂ ਦੇ ਨੂੰ ਹਨਾ ਸੁਣਦੇ ਆਂਗੇ ਬਚਨ, ਕਹਿੰਦੇ ਹੁੰਦੇ ਨੇ, ਕਹਿੰਦੇ ਚੰਗੇ ਗੁਣ ਅਪਣਾ ਲਓ।
ਕਈ ਨਾ ਸਾਰੇ ਮੇਰੀ ਉਹ ਆਪਣੀ ਵੀਡੀਓ ਜਿਹੜੀ ਕਾਲੀਆਂ ਮਿਰਚਾਂ ਵਾਲੀ ਟਾਇਲਟ ਵਾਲੀ ਹਨਾ, ਬਸ ਉਹ ਤੇ ਨਾ ਬਸ ਉਹਨਾਂ ਨੂੰ ਉਹ ਦਿਖ ਰਿਹਾ ਵੀ ਕਾਲੀਆਂ ਮਿਰਚਾਂ ਟਾਇਲਟ ਦੇ ਵਿੱਚ ਸਿੱਟੀਆਂ ਨੀਆਂ ਦੱਸੀਆਂ ਨੇ ਭੈਣ ਨੇ ਹਨਾ। ਕੋਈ ਮੈਨੂੰ ਕਹਿੰਦਾ ਅਨਪੜ੍ਹ ਹੈ, ਕੋਈ ਕਹਿੰਦਾ ਵੀ ਦਿਮਾਗ ਤੋਂ ਪਰੇ ਹੈ, ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ ਨਾ। ਦੇਖੋ, ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦੀ ਹਨਾ, ਕਿਉਂਕਿ ਆਪਣੀ ਆਪਣੀ ਸੋਚ ਹੈ ਸਾਰਿਆਂ ਦੀ ਹਨਾ। ਉਹਦੇ ਵਿੱਚ ਮੈਂ ਜਿਹੜੀ ਗੁਰਬਾਣੀ ਦੱਸੀ ਹੈ ਵੀ ਤੁਸੀਂ ਇਸ ਤਰੀਕੇ ਨਾਲ ਪਾਠ ਕਰੋ, ਉਹ ਕਿਸੇ ਨੂੰ ਨਹੀਂ ਦਿਖ ਰਿਹਾ। ਉਹ ਸਿਰਫ ਉਹਨਾਂ ਨੂੰ ਦਿਖ ਰਿਹਾ ਜਿਹੜੇ ਦੇਖਣਾ ਚਾਹੁੰਦੇ ਨੇ, ਜਿਹੜੇ ਕਿ ਪੋਜ਼ਿਟਿਵ ਸੋਚ ਰੱਖਦੇ ਨੇ, ਜਿਹੜੇ ਕਿ ਵਾਹਿਗੁਰੂ ਜੀ ਤੇ ਭਰੋਸਾ ਰੱਖਦੇ ਆ। ਜਿਨ੍ਹਾਂ ਨੇ ਸਿਰਫ ਨੁਕਸ ਹੀ ਕੱਢਣੇ ਹੁੰਦੇ ਨੇ। ਕਹਿੰਦੇ ਔਗਣ ਚਾਹੇ ਤੁਹਾਡੇ 'ਚ ਹਨਾ ਲੱਖਾਂ ਹੋਣ, ਪਰ ਜਿਹਨੇ ਤੁਹਾਡਾ ਸੌਰੀ ਗੁਣ ਤੁਹਾਡੇ 'ਚ ਭਾਵੇਂ ਲੱਖਾਂ ਹੋਣ, ਪਰ ਜਿਹਨੇ ਤੁਹਾਡਾ ਔਗਣ ਦੇਖਣਾ, ਚਾਹੇ ਔਗਣ ਤੁਹਾਡੇ 'ਚ ਇੱਕ ਹੋਵੇ ਹਨਾ, ਉਸੇ ਨੂੰ ਹੀ ਫੜਨਗੇ। ਤੁਹਾਨੂੰ ਕੋਈ ਵੀ ਹਨਾ ਸਾਥ ਨਹੀਂ ਦੇਊਗਾ, ਕੋਈ ਮੋਟੀਵੇਟ ਨਹੀਂ ਕਰੂਗਾ, ਸਾਰੇ ਤੁਹਾਨੂੰ ਨਾ ਡੀਮੋਟੀਵੇਟ ਕਰਨਗੇ। ਹਰ ਇੱਕ ਨੂੰ ਇਹ ਲੱਗਦਾ ਹੁੰਦਾ ਹੈ ਨਾ ਵੀ ਸਿਰਫ ਇਹ ਮੇਰੇ ਸਿਰ ਤੇ ਹੀ ਹੈ, ਪਰ ਜਿਹਦੀਆਂ ਡੋਰਾਂ ਕਹਿੰਦੇ ਉਸ ਵਾਹਿਗੁਰੂ ਜੀ ਦੇ ਸਿਰ ਤੇ ਨੇ ਨਾ, ਉਹਨੂੰ ਕੋਈ ਚਾਹ ਕੇ ਵੀ ਨਹੀਂ ਡੁਬੋ ਸਕਦਾ। ਬਹੁਤ ਨੇ ਕੋਸ਼ਿਸ਼ ਕੀਤੀ ਹੈ, ਬਹੁਤ ਨੇ ਕੋਸ਼ਿਸ਼ ਕੀਤੀ ਹੈਗੀ ਹਨਾ, ਹੁਣ ਵੀ ਕਰ ਰਹੇ ਨੇ। ਪਤਾ ਨਹੀਂ ਕੀ ਗੱਲ ਹੈਗੀ ਹਨਾ, ਬਸ ਮੈਂ ਹੁਣ ਕੀ ਬੋਲਾਂ ਤੁਹਾਨੂੰ ਹਨਾ। ਸਭ ਜਾਣੀ ਜਾਣੋ ਕਿ ਇਹ ਕਿਸੇ ਨੂੰ ਵੀ ਕੋਈ ਤਰੱਕੀ ਕਰਦਾ ਦੇਖਦਾ ਨਾ, ਤਾਂ ਕੋਈ ਸੌਵਾਂ ਚੋਂ ਇੱਕ ਹੁੰਦਾ ਜਿਹੜਾ ਕਿ ਖੁਸ਼ ਹੁੰਦਾ। ਤੇ ਇਸ ਲਈ ਮੈਂ ਹੁਣ ਨਾ ਇਹ ਵੀ ਛੱਡਤਾ। ਪਹਿਲਾਂ ਮੇਰਾ ਮਨ, ਮੈਂ ਬਹੁਤ ਇਮੋਸ਼ਨਲ ਸੀਗੀ ਨਾ, ਮੈਨੂੰ ਬੜਾ ਹੁੰਦਾ ਵੀ ਫਲਾਣਿਆ ਮੇਰੇ ਇਦਾਂ ਹਨਾ, ਵੀ ਜਦ ਕੋਈ ਦੁੱਖ 'ਚ ਨਹੀਂ ਸਾਥ ਦਿੰਦਾ, ਸੁੱਖ 'ਚ ਨਹੀਂ ਸਾਥ ਦਿੰਦਾ, ਫਿਰ ਇਹ ਜਾਂਦਾ ਫਾਇਦਾ ਵੀ ਕੀ ਹੈ ਹਨਾ। ਤੇ ਚਲੋ ਛੱਡੋ ਗੱਲ, ਐਵੇਂ ਮਿਰਚਾਂ ਹੀ ਲੱਗਦੀਆਂ ਨੇ ਹਨਾ ਜਿਹਦੇ ਆਪਾਂ ਕੋਈ ਉਹ ਕਰਦੇ ਆ। ਤਾਂ ਮੈਂ ਸਿਰਫ ਇਹੀ ਕਹਿੰਦੀ ਹਾਂ ਕਿ ਵਾਹਿਗੁਰੂ ਜੀ ਤੇਰਾ ਸਾਥ ਚਾਹੀਦਾ, ਦੁਨੀਆ ਚਾਹੇ ਸਾਰੀ ਮੂੰਹ ਮੋੜ ਲੇ, ਬਸ ਤੇਰਾ ਸਾਥ ਹੋਏ ਨਾ ਤਾਂ ਕੋਈ ਡੋਬ ਨਹੀਂ ਸਕਦਾ। ਮੇਰੇ ਭੈਣ ਭਰਾਵਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਕਦੇ ਵੀ ਤੁਹਾਡੇ ਤੇ ਮੁਸ਼ਕਿਲ ਆਉਂਦੀ ਹੈ ਨਾ, ਤਾਂ ਤੁਸੀਂ ਕਦੇ ਵੀ ਡੋਲੋ ਨਾ, ਕਦੇ ਵੀ ਇਹ ਨਾ ਸੋਚੋ ਵੀ ਸਾਡੇ ਦਿਨ ਨਹੀਂ ਬਦਲਣਗੇ। ਤੁਹਾਡੇ ਦਿਨ ਜ਼ਰੂਰ ਬਦਲਣਗੇ, ਵਾਹਿਗੁਰੂ ਜੀ ਤੁਹਾਡਾ ਸਾਥ ਜ਼ਰੂਰ ਦੇਣਗੇ ਅਗਰ ਤੁਸੀਂ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖੋਗੇ। ਤੁਸੀਂ ਉੱਠਦੇ ਹੋ, ਸਵੇਰੇ ਉੱਠਦੇ ਹੋ, ਦੇਖੋ ਮੈਂ ਅਕਸਰ ਆਪਣੇ ਜੀਵਨ ਦੀ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਦੀ ਰਹਿੰਦੀ ਹਾਂ ਹਨਾ। ਜਦੋਂ ਤੁਸੀਂ ਉੱਠਦੇ ਹੋ ਨਾ, ਉੱਠਣ ਸਾਰ ਤੁਸੀਂ ਇਹ ਕਹੋ, ਵਾਹਿਗੁਰੂ ਜੀ ਰਾਤ ਲੰਘੀ ਹੈ, ਸੁੱਖਾਂ ਦੀ ਬਤੀਤ ਕਰਾਈ ਹੈ, ਸਵੇਰ ਚੜ੍ਹੀ ਹੈ, ਸਾਡੇ ਔਗਣ ਨਾ ਚਿਤਾਰਨੇ ਪਿਤਾ ਜੀ, ਆਉਣ ਵਾਲੀ ਜਿਹੜਾ ਸਮਾਂ ਉਹਨੂੰ ਖੁਸ਼ੀਆਂ ਦੇ ਨਾਲ ਭਰ ਦਿਓ। ਅੱਜ ਨਾ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਦੀ ਹਾਂ, ਠੀਕ ਹੈ, ਆਪਾਂ ਰੋਜ਼-ਰੋਜ਼ ਆਪਾਂ ਇਹ ਗੱਲ ਨੂੰ ਭੁੱਲ ਜਾਂਦੇ ਹਾਂ ਹਨਾ। ਤੁਸੀਂ ਨਾ ਇੱਕ ਪੇਜ ਲਓ, ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਪਾਈਆਂ ਨੇ ਇਹ, ਜਿਹੜੇ ਭੈਣ ਭਰਾਵਾਂ ਨੇ ਵਿਸ਼ਵਾਸ ਰੱਖ ਕੇ ਇਹ ਚੀਜ਼ ਕੀਤੀ ਹੈ ਨਾ, ਦੇਖੋ ਇਹ ਉਹੀ ਗੱਲ ਹੋ ਗਈ ਨਾ ਜਿਹੜੀ ਕਿ ਮੈਂ ਅੱਜ ਵੀਡੀਓ ਦਾ ਮੇਰਾ ਮਕਸਦ ਹੈ ਕਿ ਬਾਰ-ਬਾਰ ਬਾਰ-ਬਾਰ ਜਦੋਂ ਆਪਾਂ ਇੱਕੋ ਹੀ ਗੱਲ ਕਰਦੇ ਆ ਨਾ, ਉਹ ਪੂਰੀ ਹੁੰਦੀ ਹੈ। ਇਹ ਕਿਉਂ ਹੁੰਦੀ ਹੈ? ਕਿਉਂਕਿ ਵਾਹਿਗੁਰੂ ਜੀ ਆਪਣੇ ਅੰਦਰ ਹੀ ਵਸਦੇ ਨੇ। ਜਦੋਂ ਬਾਰ-ਬਾਰ ਬਾਰ-ਬਾਰ ਇੱਕ ਬੱਚਾ ਆਪਾਂ ਤੋਂ ਕੋਈ ਚੀਜ਼ ਮੰਗਦਾ ਹੁੰਦਾ ਨਾ ਮਾਂ-ਬਾਪ ਤੋਂ, ਤਾਂ ਮਾਂ-ਬਾਪ ਚਾਹੇ ਅੱਕ ਕੇ ਦੇ ਦੇ, ਕਹਿ ਦਿੰਦਾ ਵੀ ਲੈ ਲੈ ਫੜ, ਪਰ ਮਾਂ-ਬਾਪ ਉਦੋਂ ਤੱਕ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਜਦੋਂ ਤੱਕ ਉਹਨੂੰ ਉਸ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ। ਇਹੀ ਵਾਹਿਗੁਰੂ ਜੀ ਦਾ, ਵਾਹਿਗੁਰੂ ਜੀ ਨੂੰ ਪਤਾ ਹੈ ਵੀ ਕਿਸ ਚੀਜ਼ ਦੀ ਮੇਰੇ ਬੱਚੇ ਨੂੰ ਕਦੋਂ ਜ਼ਰੂਰਤ ਹੈ।
ਉਸ ਟਾਈਮ ਵਾਹਿਗੁਰੂ ਜੀ ਨੇ ਮੇਰਾ ਸਾਥ ਦਿੱਤਾ ਜਦੋਂ ਕਿ ਮੈਨੂੰ ਸਾਰਿਆਂ ਨੇ ਛੱਡਤਾ ਸੀ। ਅਜਿਹੀ ਮੁਸ਼ਕਿਲ ਦੀ ਘੜੀ ਆਈ ਸੀ ਕਿ ਮੈਨੂੰ ਨਾ ਹਰ ਇੱਕ ਦਾ ਸਾਥ ਛੁੱਟ ਗਿਆ ਸੀ। ਪਰ ਅੱਜ ਚਾਹੇ ਉੱਤੋਂ ਨੇ ਚਾਹੇ ਅੰਦਰੋਂ ਨੇ, ਜਦੋਂ ਮੈਂ ਜਾਂਦੀ ਹਾਂ ਕਿਤੇ, ਹਨਾ, ਕੋਈ ਮੈਨੂੰ ਮਿਲਦਾ ਤਾਂ ਬਸ ਐ ਹੁੰਦਾ ਵੀ ਹਾਂ, ਅਸੀਂ ਤੈਨੂੰ ਬਹੁਤ ਪਿਆਰ ਕਰਦੇ ਹਾਂ। ਪਰ ਪਿਆਰ ਜਿਹੜਾ ਕਿ ਕਹਿੰਦੇ ਹੁੰਦੇ ਨੇ, ਕਹਿੰਦੇ ਔਖੇ ਸਮੇਂ ਦੇ ਵਿੱਚ ਨਾ ਰੱਬ ਸਾਰਿਆਂ ਦੀ ਅਸਲੀਅਤ ਦਿਖਾ ਦਿੰਦਾ ਹੁੰਦਾ। ਔਖਾ ਸਮਾਂ ਰੱਬ ਦਿੰਦਾ ਹੀ ਉਸ ਇਨਸਾਨ ਨੂੰ ਹੈ ਜਿਹਨੂੰ ਕਿ ਉਹਨੇ ਤਰਾਸ਼ਣਾ ਹੁੰਦਾ। ਜਿਵੇਂ ਸੋਨਾ ਹੈਗਾ, ਸੋਨੇ ਦਾ ਜਦੋਂ ਗਹਿਣਾ ਬਣਦਾ ਨਾ, ਉਹਨੂੰ ਭੱਠੀ ਦੇ ਵਿੱਚ ਤਪਾਇਆ ਜਾਂਦਾ, ਪਰ ਐਂਡ ਦੇ ਵਿੱਚ ਉਹ ਬਹੁਤ ਸੋਹਣਾ ਗਹਿਣਾ ਬਣਦਾ। ਅੱਜ ਮੈਂ ਵਾਹਿਗੁਰੂ ਜੀ ਅੱਗੇ ਹੈ ਨਾ ਬਹੁਤ ਸ਼ੁਕਰ ਕਰਦੀ ਹਾਂ ਕਿ ਵਾਹਿਗੁਰੂ ਜੀ, ਤੁਸੀਂ ਔਖਾ ਸਮਾਂ ਦਿੱਤਾ ਸੀ, ਚਾਹੇ ਮੇਰੀ ਉਮਰ ਛੋਟੀ ਸੀ, ਪਰ ਤੁਸੀਂ ਨੇ ਮੈਨੂੰ ਹਰ ਇੱਕ ਦੀ ਪਹਿਚਾਣ ਕਰਾਤੀ ਵੀ ਕੋਈ ਕਿੰਨਾ ਕੁ ਮਤਲਬੀ ਹੈ। ਤੇ ਮੈਂ ਇਹੀ ਆਪਣੇ ਭੈਣ ਭਰਾਵਾਂ ਨੂੰ ਕਹਿਣੀ ਆ ਕਿ ਤੁਸੀਂ ਕਿਸੇ ਦਾ ਭਰੋਸਾ ਨਾ ਤੱਕੋ। ਦੇਖ, ਮੈਂ ਅਕਸਰ ਕਹਿਣੀ ਹੁੰਦੀ ਹਾਂ ਵੀ ਚਾਹੇ ਤੁਹਾਡੇ ਸਕੇ ਮਾਂ-ਬਾਪ ਨੇ, ਤੁਸੀਂ ਉਹਨਾਂ ਦਾ ਵੀ ਭਰੋਸਾ ਨਾ ਤੱਕੋ, ਤੁਸੀਂ ਸਿਰਫ ਵਾਹਿਗੁਰੂ ਜੀ ਦਾ ਭਰੋਸਾ ਤੱਕੋ, ਜਿਹੜਾ ਕਿ ਤੁਹਾਨੂੰ ਦੇ ਕੇ ਕਦੇ ਤੁਹਾਨੂੰ ਮਿਹਣਾ ਨਹੀਂ ਦੇਊਗਾ। ਭੈਣ ਭਰਾ ਮਾਂ-ਬਾਪ ਤੁਹਾਨੂੰ ਕੁਝ ਦੇ ਦੇਣਗੇ ਤਾਂ ਉਹਨਾਂ ਨੇ ਤੁਹਾਨੂੰ ਇੱਕ ਦਿਨ ਮਿਹਣਾ ਦੇ ਹੀ ਦੇਣਾ ਸੀ, ਤੇਰਾ ਇਹ ਕੀਤਾ, ਕਿਉਂਕਿ ਸਾਰੇ ਰਿਸ਼ਤੇ ਮਤਲਬ ਦੇ ਨੇ। ਸਿਰਫ ਇੱਕ ਵਾਹਿਗੁਰੂ ਜੀ ਨੇ ਜਿਹੜੇ ਕਿ ਬਿਨਾਂ ਮਤਲਬ ਤੋਂ ਤੁਹਾਡਾ ਸਾਰਾ ਕੁਝ ਕਰ ਦੇਣਗੇ। ਤੁਸੀਂ ਸ੍ਰੀ ਗੁਰੂ ਰਾਮਦਾਸ ਜੀ ਦੀ ਇੱਕ ਸਾਖੀਆਂ ਸੁਣੀਆਂ ਹੀ ਨੇ, ਹਨਾ, ਜਦੋਂ ਉਹਨਾਂ ਦੇ ਮਾਤਾ ਪਿਤਾ ਚਲੇ ਗਏ ਸੀ, ਨਾਨੀ ਜੀ ਲੈ ਗਏ ਸੀਗੇ, ਤੇ ਕਿਸੇ ਚਾਚੇ ਤਾਏ ਨੇ, ਕਿਸੇ ਭੈਣ ਭਰਾ ਨੇ, ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਘੁੰਗਣੀਆਂ ਵੇਚ ਕੇ ਉਹਨਾਂ ਨੇ ਆਪਣਾ ਗੁਜ਼ਾਰਾ ਕੀਤਾ ਸੀ। ਫਿਰ ਆਪਾਂ ਤਾਂ ਉਹਨਾਂ ਦੀ ਧੂੜ ਵਰਗੇ ਵੀ ਨਹੀਂ ਹੈਗੇ। ਆਪਾਂ ਕਿਉਂ ਨਹੀਂ ਮਿਹਨਤ ਕਰ ਸਕਦੇ? ਆਪਾਂ ਕਿਉਂ ਆਪਣੇ ਇੰਨਾ ਡੀਮੋਟੀਵੇਟ ਹੋ ਕੇ ਨਹਿਰਾਂ 'ਚ ਛਾਲ ਮਾਰਦੇ ਹਾਂ, ਖੁਦਕੁਸ਼ੀਆਂ ਕਰਦੇ ਹਾਂ? ਮਿਹਨਤ ਕਰੋ, ਦਿਹਾੜੀ ਕਰੋ, ਮਿਹਨਤ ਕਰੋ, ਕੁਝ ਵੀ ਕਰੋ, ਹਨਾ। ਇੱਥੋਂ ਤੱਕ ਕਿ ਕਹਿੰਦੇ ਹੁੰਦੇ ਨੇ, ਕਹਿੰਦੇ ਘਰ ਦਾ ਗੋਹਾ ਸਿੱਟ ਕੇ ਵੀ ਚਾਹੇ ਤੁਸੀਂ ਆਪਣੇ ਬੱਚਿਆਂ ਨੂੰ ਪਾਲ ਲਓ, ਪਰ ਕਦੇ ਵੀ ਵਾਹਿਗੁਰੂ ਜੀ ਦੀ ਦਿੱਤੀ ਹੋਈ ਇਸ ਜ਼ਿੰਦਗੀ ਨੂੰ ਖਤਮ ਕਰਨ ਬਾਰੇ ਨਾ ਸੋਚੋ। ਆਪਾਂ ਰਹਿ ਜਾਂਦੇ ਇੱਕ ਸਿਰਫ ਸ਼ਰਮ ਦੇ ਵਿੱਚ। ਆਪਾਂ ਨੂੰ ਹੁੰਦਾ ਵੀ ਹਾਏ, ਜੇ ਮੈਂ ਆਹ ਕੰਮ ਕੀਤਾ ਤਾਂ ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਮੇਰੇ ਗੁਆਂਢੀ ਕੀ ਕਹਿਣਗੇ, ਮੇਰੇ ਪਰਿਵਾਰ ਵਾਲੇ ਕੀ ਕਹਿਣਗੇ। ਦੇਖੋ, ਜਦੋਂ ਤੁਸੀਂ ਔਖੇ ਸਮੇਂ ਦੇ ਵਿੱਚੋਂ, ਉਦੋਂ ਤੁਹਾਨੂੰ ਕੋਈ ਰਿਸ਼ਤੇਦਾਰ ਆ ਕੇ ਦੇ ਕੇ ਜਾਂਦਾ, ਉਦੋਂ ਤੁਹਾਨੂੰ ਕੋਈ ਗੁਆਂਢੀ ਆ ਕੇ ਦੇ ਕੇ ਜਾਂਦਾ, ਉਦੋਂ ਤੁਹਾਨੂੰ ਕੋਈ ਆ ਕੇ ਫੜਾਉਂਦਾ ਵੀ ਹਾਂ ਆਹ ਫੜੋ ਤੁਸੀਂ, ਹਨਾ, ਔਖੇ ਹੋ। ਸਗੋਂ ਤੁਹਾਡੀ ਗਰੀਬੀ ਤੇ ਹੱਸਣਗੇ, ਉਹ ਤੁਹਾਡੀ ਗਰੀਬੀ ਤੇ ਵੀ ਹੱਸਣਗੇ, ਉਹ ਤੁਹਾਡੀ ਮਿਹਨਤ ਤੇ ਵੀ ਹੱਸਣਗੇ, ਉਹ ਤੁਹਾਡੀ ਅਮੀਰੀ ਤੇ ਵੀ ਹੱਸਣਗੇ। ਇਹ ਸੱਚਾਈ ਆ। ਜਿੰਨਾ ਚਿਰ ਤੁਸੀਂ ਦੂਸਰੇ ਦੀ ਚਾਪਲੂਸੀ ਕਰੋਗੇ ਨਾ, ਓਨਾ ਚਿਰ ਹੀ ਤੁਹਾਡੇ ਉਹ ਸਾਥ ਦੇਣਗੇ। ਤੁਸੀਂ ਇੱਕ ਦਿਨ ਮਾੜਾ ਜਿਹਾ ਕਰ ਦੋ ਤਾਂ ਦੇਖਿਓ ਤੁਹਾਨੂੰ ਰੰਗ ਸਾਰਿਆਂ ਦੇ ਦਿਖ ਜਾਣਗੇ।
ਇਸ ਲਈ ਵਾਹਿਗੁਰੂ ਜੀ ਤੇ ਭਰੋਸਾ ਰੱਖੋ। ਸਵੇਰੇ ਉੱਠੋ ਆਪਣਾ, ਚਾਹੇ ਤੁਸੀਂ ਜਦੋਂ ਵੀ ਉੱਠਦੇ ਹੋ, ਉੱਠਣ ਸਾਰ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਵਾਹਿਗੁਰੂ ਜੀ, ਮੇਰੇ ਮਾੜੇ ਕਰਮਾਂ ਨੂੰ ਕੱਟ ਕੇ ਮੇਰੇ ਚੰਗੇ ਕਰਮਾਂ ਦੇ ਵਿੱਚ ਬਦਲ ਦਿਓ, ਕਿਰਪਾ ਕਰੋ ਵਾਹਿਗੁਰੂ ਜੀ। ਜਿਹੜੀਆਂ ਵੀ ਤੁਹਾਡੀਆਂ ਮੰਗਾਂ ਨੇ ਹਨਾ, ਤੁਸੀਂ ਕਿਆ ਚਾਹੁੰਦੇ ਹੋ ਵੀ ਸਾਡੀਆਂ ਇਹ ਵਾਹਿਗੁਰੂ ਜੀ ਪੂਰੀਆਂ ਕਰਨ, ਤੁਸੀਂ ਇੱਕ ਪੇਜ ਤੇ ਲਿਖ ਲਓ। ਸਵੇਰੇ ਉੱਠਣ ਸਾਰ ਤੁਸੀਂ ਵਾਹਿਗੁਰੂ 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 ਸਿਮਰਨ ਕਰਕੇ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਸਾਰੀਆਂ ਨੂੰ ਪੜ੍ਹੋ। ਫਿਰ ਅਰਦਾਸ ਕਰੋ ਕਿ ਪਿਤਾ ਜੀ, ਮੈਂ ਤੁਹਾਡਾ ਨਿਮਾਣਾ ਬੱਚਾ, ਤੁਹਾਨੂੰ ਪਤਾ ਹੈ ਕਿ ਜ਼ਿੰਦਗੀ ਦੇ ਵਿੱਚ ਜੋ ਵੀ ਮੈਂ ਭੋਗ ਰਿਹਾ ਉਹ ਮੇਰੇ ਮਾੜੇ ਕਰਮਾਂ ਕਰਕੇ ਹੀ ਹੈ। ਕਿਰਪਾ ਕਰੋ ਮੇਰੇ ਮਾੜੇ ਕਰਮਾਂ ਨੂੰ ਕੱਟ ਕੇ ਚੰਗੇ ਕਰਮਾਂ ਦੇ ਵਿੱਚ ਬਦਲ ਦਿਓ ਵਾਹਿਗੁਰੂ ਜੀ, ਮਿਹਰ ਕਰ ਦਿਓ। ਮੈਂ ਝੋਲੀ ਅੱਡ ਕੇ ਤੇਰੇ ਦਰ ਤੇ ਮੰਗਦਾ, ਮੇਰੀ ਮੰਗ ਪੂਰੀ ਕਰ ਦਿਓ। ਤਾਂ ਯਕੀਨ ਮੰਨਿਓ, ਮੈਂ ਇੱਕ ਸੌ ਇੱਕ ਪਰਸੈਂਟ ਲਿਖ ਕੇ ਦੇਣ ਲਈ ਤਿਆਰ ਹਾਂ ਕਿ ਅਗਰ ਤੁਸੀਂ ਲਗਾਤਾਰ ਇਸ ਚੀਜ਼ ਦਾ ਅਰਦਾਸ ਕਰਨ ਲੱਗੇ ਨਾ, ਤਾਂ ਤੁਹਾਡੇ ਦਿਨ ਬਦਲਦਿਆਂ ਨੂੰ ਦੇਰ ਨਹੀਂ ਲੱਗਣੀ। ਇਹ ਮੇਰਾ ਖੁਦ ਦਾ ਐਕਸਪੀਰੀਅੰਸ ਹੈ। ਤਾਂ ਤੁਸੀਂ ਬਾਰ-ਬਾਰ ਉਹੀ ਚੀਜ਼ ਮੰਗਿਆ ਕਰੋ ਜਿਹੜੀ ਕਿ ਵਾਹਿਗੁਰੂ ਜੀ ਤੁਹਾਨੂੰ ਦੇਣਗੇ। ਵਿਸ਼ਵਾਸ ਰੱਖਣਾ, ਭਰੋਸਾ ਰੱਖਣਾ, ਮਨ ਨੂੰ ਡਲਾਉਣਾ ਨਾ। ਇੱਕ ਮੇਰੀ ਭੈਣ ਹੈ, ਮੇਰੇ ਨਾਲ ਜੁੜੀ ਹੋਈ ਹੈ ਨਾ, ਉਹ ਨਾ ਬਹੁਤ ਮਨ ਨੂੰ ਡਲਾਉਂਦੀ। ਮੈਂ ਉਹਨੂੰ ਬਹੁਤ ਵਾਰੀ ਕਹਿਣੀ ਹੁੰਦੀ ਆ ਵੀ ਤੂੰ ਮਨ ਨੂੰ ਨਾ ਡਲਾ, ਵਾਹਿਗੁਰੂ ਜੀ ਤੇ ਭਰੋਸਾ ਰੱਖ। ਤਾਂ ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਵਾਹਿਗੁਰੂ ਜੀ ਨਹੀਂ ਕਰ ਸਕਦੇ, ਤੇ ਕਰਦੇ ਨੇ। ਸਾਡੇ ਹੁਣ ਤੱਕ ਕੀਤੇ ਨੇ, ਹਰ ਇੱਕ ਕੰਮ ਕੀਤਾ ਜੋ ਵੀ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਹੈ। ਆਪਾਂ ਕਹਿ ਦਿੰਦੇ ਨਾ ਵੀ ਆਪਾਂ ਪੈਸੇ ਦੇ ਕੇ ਅਰਦਾਸ ਕਰਵਾਉਣ ਜਾਂਦੇ ਹਾਂ ਗੁਰਦੁਆਰਾ ਸਾਹਿਬ ਦੇਗ ਸਜਾ ਕੇ। ਦੇਖੋ, ਉਹਨਾਂ ਦੀ ਭਾਵਨਾ ਕੁਝ ਹੋਰ ਹੈ, ਤੁਹਾਡੇ ਅੰਦਰ ਦੀ ਭਾਵਨਾ ਕੁਝ ਹੋਰ ਹੈ। ਹੋ ਸਕਦਾ ਹੈ ਕਿ ਗੁਰੂ ਸਾਹਿਬਾਂ ਦੇ ਘਰੇ ਜਾ ਕੇ ਆਪਾਂ ਪਾਠੀ ਸਿੰਘ ਤੋਂ ਅਰਦਾਸ ਕਰਾਉਣਾ, ਤੁਹਾਡੀ ਅਰਦਾਸ ਪੂਰੀ ਨਾ ਹੋਵੇ, ਪਰ ਜਿਹੜੀ ਤੁਸੀਂ ਦੁਖੀ ਹਿਰਦੇ ਦੇ ਵਿੱਚੋਂ ਹਨਾ ਤੁਸੀਂ ਆਪਦੀ ਭਾਵਨਾ ਦੇ ਨਾਲ ਅਰਦਾਸ ਕਰੋਗੇ ਨਾ। ਕਹਿੰਦੇ ਇੱਕ ਪਿਓ ਤੋਂ ਕੁਝ ਮੰਗਣਾ ਹੋਵੇ ਨਾ, ਕਿ ਆਪਾਂ ਗੁਆਂਢੀਆਂ ਨੂੰ ਕਹਿ ਕੇ ਕਹਿਣਾ ਵੀ ਮੇਰੇ ਪਿਓ ਨੂੰ ਆਹ ਗੱਲ ਕਹਿ ਦੇ, ਮੈਨੂੰ ਦੇ ਦੂਗਾ। ਇੱਕ ਪਿਓ ਕੋਲੋਂ ਆਪ ਮੰਗਣਾ, ਉਹਦੇ ਵਿੱਚ ਬਹੁਤ ਫਰਕ ਹੈ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖੋ ਤੇ ਬਾਰ-ਬਾਰ ਬਾਰ-ਬਾਰ ਮੰਗੋ, ਦਿਲ ਨਾ ਤੋੜੋ। ਇਹ ਨਾ ਸੋਚੋ ਵੀ ਸਾਡੇ ਦਿਨ ਨਹੀਂ ਬਦਲਣਗੇ। ਦੇਖੋ, ਮੇਰਾ ਮਕਸਦ ਇਹੀ ਹੁੰਦਾ ਕਿ ਆਪਣੇ ਭੈਣ ਭਰਾਵਾਂ ਨੂੰ ਨਾ ਮੋਟੀਵੇਟ ਕਰਾਂ ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ। ਹੋਵੋਗੇ। ਜਿਹੜੇ ਛੋਟੇ ਬੱਚੇ ਨੇ, ਨੌਕਰੀ ਨਹੀਂ ਮਿਲ ਰਹੀ, ਵਿਦੇਸ਼ ਜਾਣਾ, ਕੁਝ ਵੀ ਕਰਨਾ ਹੈ, ਤਾਂ ਸਿਮਰਨ ਕਰਨ ਲੱਗ ਜਾਓ, ਚਾਹੇ ਜਿਹੜੇ ਵੀ ਪਾਠ ਦਾ ਤੁਸੀਂ ਕਰਨ ਲੱਗ ਜਾਓ, ਤਾਂ ਦੇਖਿਓ ਵਾਹਿਗੁਰੂ ਤੁਹਾਡੇ ਦਿਨ ਕਿਵੇਂ ਬਦਲਦੇ ਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।